ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਅਟਲ ਰਾਏ ਜੀ ਦਾ ਦੂਸਰਾ ਭਾਗ ਲੈ ਕੇ ਆਏ ਹਾਂ। ਉਹਨਾਂ ਦਾ ਮਰਿਆ ਹੋਇਆ ਪੁੱਤਰ ਮੁੜ ਜੀ ਪਿਆ। ਇਹ ਗੱਲ ਸਾਰੇ ਸ਼ਹਿਰ ਵਿੱਚ ਫੈਲ ਗਈ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਇਸ ਗੱਲ ਦਾ ਪਤਾ ਲੱਗਾ। ਉਹ ਕਹਿਣ ਲੱਗੇ ਕਿ ਸ਼੍ਰੀ ਅਟਲ ਰਾਏ ਜੀ ਨੇ ਇਹ ਮਾੜੀ ਗੱਲ ਕੀਤੀ ਹੈ। ਗੁਰੂ ਘਰ ਵਿੱਚ ਕਰਾਮਾਤ ਵਿਖਾਉਣੀ ਠੀਕ ਨਹੀਂ ਸਮਝੀ ਜਾਂਦੀ। ਵਾਹਿਗੁਰੂ ਭਾਣੇ ਵਿੱਚ ਦਖਲ ਦੇਣਾ ਠੀਕ ਨਹੀਂ ਹੈ। ਉਧਰ ਬਾਬਾ ਅਟਲ ਰਾਏ ਜੀ ਨੂੰ ਪਤਾ ਲੱਗਾ ਕਿ ਪਿਤਾ ਜੀ ਬਹੁਤ ਨਾਰਾਜ਼ ਹਨ। ਉਹਨਾਂ ਨੇ ਆਪਣੇ ਮਨ ਵਿੱਚ ਹੀ ਕਿਹਾ, ਮੈਥੋਂ ਬੜੀ ਭੁੱਲ ਹੋ ਗਈ ਹੈ। ਮੈਂ ਅਜਿਹਾ ਇੱਕ ਕੰਮ ਕੀਤਾ ਹੈ ਜੋ ਕਿ ਪਿਤਾ ਜੀ ਨੂੰ ਚੰਗਾ ਨਹੀਂ ਲੱਗਾ, ਜਿਸ ਨੂੰ ਉਹਨਾਂ ਨੇ ਬੁਰਾ ਮਨਾਇਆ ਹੈ। ਠੀਕ ਹੀ ਵਾਹਿਗੁਰੂ ਦੇ ਭਾਣੇ ਨੂੰ ਉਲਟਾਉਣਾ ਬਾਬੇ ਨਾਨਕ ਜੀ ਦੇ ਸਿੱਖਿਆ ਦੇ ਉਲਟ ਹੈ। ਬਾਬਾ ਸ੍ਰੀ ਗੁਰੂ ਅਰਜਨ ਜੀ ਪਾਸ ਤਾਕਤ ਦਾ ਕੋਈ ਘਾਟਾ ਨਹੀਂ ਸੀ, ਪਰ ਉਹਨਾਂ ਨੇ ਭਾਣਾ ਮਿੱਠਾ ਕਰਕੇ ਮੰਨਿਆ ਸੀ। ਮੈਨੂੰ ਉਹਨਾਂ ਦਾ ਪੁੱਤਰ ਹੋਣ ਦਾ ਮਾਣ ਹੈ, ਫੇਰ ਮੈਂ ਭਾਣੇ ਨੂੰ ਕਿਉਂ ਉਲਟਾਇਆ? ਪਿਤਾ ਜੀ ਦਾ ਗੁੱਸਾ ਠੀਕ ਹੈ। ਮੈਂ ਅਜਿਹੀ ਭੁੱਲ ਕੀਤੀ ਹੈ ਕਿ ਮੈਂ ਹੁਣ ਉਹਨਾਂ ਦੀ ਹਜ਼ੂਰੀ ਵਿੱਚ ਜਾਣ ਦੇ ਲਾਇਕ ਨਹੀਂ ਹਾਂ। ਹੇ ਪਿਤਾ ਪਰਮਾਤਮਾ, ਮੇਰੇ ਉੱਪਰ ਮਿਹਰ ਕਰੋ ਤੇ ਮੈਨੂੰ ਆਪਣੇ ਚਰਨਾਂ ਵਿੱਚ ਸੱਦ ਲਵੋ। ਪਿਤਾ ਜੀ ਨੂੰ ਨਾਰਾਜ਼ ਕਰ ਬੈਠਾ ਹਾਂ। ਮੇਰੀ ਭੁੱਲ ਦਾ ਚੇਤਾ ਦੁਖੀ ਕਰਦਾ ਰਹੇਗਾ। ਉਂਝ ਤਾਂ ਉਹ ਵੱਡੇ ਜੇਰੇ ਵਾਲੇ ਹਨ, ਉਹ ਵੱਡੇ ਵੱਡੇ ਪਾਪੀਆਂ ਨੂੰ ਮਾਫ ਕਰ ਦਿੰਦੇ ਹਨ, ਪਰ ਇਹ ਅਕਾਲ ਪੁਰਖ ਮੇਰਾ ਹੁਣ ਜਿਉਣ ਨੂੰ ਚਿੱਤ ਨਹੀਂ ਕਰਦਾ। ਮੈਨੂੰ ਆਪਣੇ ਪਾਸ ਸੱਦ ਲਵੋ। ਜੇ ਮੇਰੀ ਇਹ ਅਰਦਾਸ ਵੀ ਭੁੱਲ ਹੈ ਤਾਂ ਵੀ ਉਸ ਨੂੰ ਪ੍ਰਵਾਨ ਕਰੋ ਅਤੇ ਮੇਰੀਆਂ ਦੋਵੇਂ ਭੁੱਲਾਂ ਬਖਸ਼ ਦਿਓ। ਇਹ ਕਹਿ ਕੇ ਬਾਬਾ ਜੀ ਕੌਲਸਰ ਪਾਸ ਆਪਣੀ ਖੁੰਡੀ ਸਿਰ ਹੇਠਾਂ ਰੱਖ ਕੇ ਚਾਦਰ ਤਾਣ ਕੇ ਲੰਬੇ ਪੈ ਗਏ ਅਤੇ ਸਰੀਰ ਤਿਆਗ ਕੇ ਬੈਕੁੰਠ ਧਾਮ ਨੂੰ ਚਲੇ ਗਏ। ਆਪ ਜੀ ਦੇ ਸਰੀਰ ਤਿਆਗ ਜਾਣ ਦੀ ਖਬਰ ਜਦੋਂ ਗੁਰੂ ਜੀ ਨੂੰ ਹੋਈ ਤਾਂ ਆਪ ਜੀ ਦਾ ਪਰਿਵਾਰ ਤੇ ਸਿੱਖ ਸੇਵਕ ਸਹਿਤ ਉੱਥੇ ਪਹੁੰਚ ਗਏ। ਚੰਦਨ ਦੀ ਚਿਖਾ ਤਿਆਰ ਕਰਕੇ ਸ੍ਰੀ ਅਟਲ ਰਾਏ ਜੀ ਦੇ ਸਰੀਰ ਦਾ ਸੰਸਕਾਰ ਉੱਥੇ ਹੀ ਜਿੱਥੇ ਆਪ ਜੀ ਨੇ ਸਰੀਰ ਤਿਆਗਿਆ ਸੀ ਕਰ ਦਿੱਤਾ। ਉਸੇ ਉਪਰੰਤ ਗੁਰੂ ਜੀ ਨੇ ਕਿਹਾ, ਹੇ ਪੁੱਤਰ, ਤੇਰੇ ਸਾਰੇ ਲੋਕ ਮਾਣ ਕਰਨਗੇ। ਤੇਰਾ ਮੰਦਰ ਇਸ ਨਗਰੀ ਵਿੱਚੋਂ ਸਭ ਤੋਂ ਉੱਚਾ ਬਣੇਗਾ। ਇਸ ਨਗਰੀ ਦਾ ਤੂੰ ਸੂਬੇਦਾਰ ਅਖਵਾਏਗਾ। ਨੰਗੇ ਭੁੱਖੇ ਨੂੰ ਤੇਰੇ ਦਰ ਤੋਂ ਰੋਟੀ ਕੱਪੜਾ ਮਿਲੇਗਾ। ਉਸ ਉਪਰੰਤ ਗੁਰੂ ਜੀ ਨੇ ਸਭ ਨੂੰ ਭਾਣੇ ਵਿੱਚ ਰਹਿਣ ਦੀ ਬਚਨ ਕਰਕੇ ਧੀਰਜ ਦਿੱਤੀ। ਉੱਥੇ ਆਪ ਜੀ ਦੀ ਯਾਦ ਵਿੱਚ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਜੀ ਬਣਿਆ ਹੈ। ਆਪ ਜੀ ਦੀ ਉਮਰ ਉਸ ਵੇਲੇ ਨੌ ਵਰ੍ਹਿਆਂ ਦੀ ਸੀ। ਗੁਰਦੁਆਰਿਆਂ ਦੀ ਵੀ ਨੌ ਛੱਤਾਂ ਹਨ। ਇੱਥੇ ਦਾਨੀ ਲੋਕ ਸਾਧਾਂ ਮੰਗਤਿਆਂ ਨੂੰ ਹੋਰਾਂ ਨੂੰ ਵੰਡਦੇ ਹਨ। ਇਸ ਕਰਕੇ ਉੱਥੇ ਲੋਕ ਕਿਹਾ ਕਰਦੇ ਹਨ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।